ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ, ਹੁਣ ਸਾਡੇ ਮੈਂਬਰ ਸਾਹਿਬਾਨਾਂ ਨੂੰ, ਐਗਜ਼ੈਕਟਿਵ ਮੈਂਬਰਾਂ ਨੂੰ ਵੀ ਧਮਕੀਆਂ ਮਿਲ ਰਹੀਆਂ।
ਕਿ ਜੇ ਅੰਤਰਿਮ ਕਮੇਟੀ ਸਤਾਰਾਂ ਤਰੀਕ ਨੂੰ ਨਹੀਂ ਕੋਈ ਫੈਸਲਾ ਲੈਂਦੀ, ਪੁਰਾਣੇ ਤਿੰਨੇ ਜਥੇਦਾਰਾਂ ਨੂੰ ਬਹਾਲ ਨਹੀਂ ਕਰਨ ਦਾ ਅਹਿਦ ਕਰਦੀ, ਤਾਂ ਗਿਆਰਾਂ ਮੈਂਬਰ ਜਿੱਥੇ ਜਿੱਥੇ ਵੀ ਉਹ ਘਰਾਂ ਵਿੱਚ ਬੈਠੇ ਆ, ਉਹਨਾਂ ਦੇ ਘਰਾਂ ਵਿੱਚ ਜਾਓ, ਉਹਨਾਂ ਨੂੰ ਮਿਲੋ, ਹੱਥ ਜੋੜ ਕੇ ਬੇਨਤੀ ਕਰੋ ਕਿ ਮੈਂਬਰ ਸਾਹਿਬ, ਸਮੁੱਚਾ ਪੰਥ ਦੁਖੀ ਹੈ, ਪੰਥ ਦੀ ਆਵਾਜ਼ ਹੈ ਕਿ ਇਸ ਫੈਸਲੇ ਨੂੰ ਤੁਸੀਂ ਜੋ ਲਾਗੂ ਕੀਤਾ, ਇਹ ਜੋ ਮਤਾ ਤੁਸੀਂ ਪਾਸ ਕੀਤਾ, ਇਸ ਨੂੰ ਰੱਦ ਕਰੋ। ਅਗਰ ਤੁਸੀਂ ਰੱਦ ਨਹੀਂ ਕਰੋਗੇ, ਸਾਡੇ ਭਰਾ ਹੋ, ਅਸੀਂ ਤੁਹਾਡੇ ਘਰ ਦੇ ਮੂਹਰਿਓਂ ਧਰਨਾ ਨਹੀਂ ਚੁੱਕਾਂਗੇ।
ਮੈਂ ਸਮਝਦਾ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਇਹ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ ਉਹਦੇ ਚੁਣੇ ਹੋਏ ਨੁਮਾਇੰਦੇ। ਜੇ ਕਿਸੇ ਨੂੰ, ਕਿਸੇ ਜਥੇਬੰਦੀ ਨੂੰ, ਕਿਸੇ ਗੁਰਸਿੱਖ ਨੂੰ ਕੋਈ ਕਿਸੇ ਗੱਲ ਦੇ ਇਤਰਾਜ਼ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਜਾ ਕੇ ਉਹ ਆਪਣਾ ਲਿਖਤੀ ਰੂਪ ਦੇ ਵਿੱਚ ਵੀ ਦੇ ਸਕਦਾ। ਉੱਥੇ ਸਾਡੇ ਅਹੁਦੇਦਾਰ ਸਾਹਿਬਾਨ ਨੇ, ਪ੍ਰਧਾਨ ਤੋਂ ਲੈ ਕੇ ਥੱਲੇ ਤੱਕ ਉੱਥੇ ਅਧਿਕਾਰੀ ਨੇ, ਉੱਥੇ ਆਪਣੀ ਜਾ ਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆ ਸਕਦਾ, ਚੰਗੀ ਗੱਲ ਹੈ। ਪਰ ਜਦੋਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਦੇਣ ਦੀ ਗੱਲਾਂ ਕਰਾਂਗੇ ਤਾਂ ਇਹ ਪੀਸ ਨੂੰ ਡਿਸਟਰਬ ਕਰਨ ਵਾਲੀ ਔਰ ਅੰਮ੍ਰਿਤਧਾਰੀ ਪਰਿਵਾਰ, ਕਿਉਂਕਿ ਆਪ ਵੀ ਸਾਰੇ ਮੈਂਬਰ ਅੰਮ੍ਰਿਤਧਾਰੀ ਨੇ, ਪਰਿਵਾਰ ਵੀ ਅੰਮ੍ਰਿਤਧਾਰੀ ਨੇ ਬਹੁਤਿਆਂ ਦੇ, ਤੇ ਉਹਨਾਂ ਦੇ ਵਿੱਚ ਜਾ ਕੇ ਦਹਿਸ਼ਤ ਪੈਦਾ ਕਰਨੀ, ਇਹ ਅਸੀਂ ਕੀ ਸਾਬਤ ਕਰਨਾ ਚਾਹੁੰਦੇ? ਇਸ ਖਾਨਾ ਜੰਗੀ ਦੇ ਵਿੱਚੋਂ ਕੀ ਨਿਕਲੇਗਾ? ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਮੈਂ ਕਿਹਾ ਕਿ ਸੰਸਥਾ ਦਾ ਐਡਾ ਵੱਡਾ ਹੈੱਡਕੁਆਟਰ ਹੈ, ਜੇ ਕਿਸੇ ਨੇ ਕੋਈ ਆਪਣਾ ਆਬਜੈਕਸ਼ਨ ਦੇਣਾ, ਕੋਈ ਮੈਮੋਰੰਡਮ ਦੇਣਾ, ਕੋਈ ਜਿਹੜੀ ਵਿਚਾਰ ਵਟਾਂਦਰਾ ਕਰਨਾ, ਉੱਥੇ ਦਿੱਤਾ ਜਾ ਸਕਦਾ। ਪਰ ਗਲੀਆਂ ਦੇ ਵਿੱਚ ਜਾ ਕੇ ਮੈਂਬਰਾਂ ਨੂੰ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਲੋਕਾਂ ਨੂੰ, ਸੰਗਤ ਨੂੰ ਕਿ ਮੈਂਬਰਾਂ ਨੂੰ ਘੇਰੋ, ਤੇ ਇਹਦੇ ਨਾਲ ਜੇ ਖਾਨਾ ਜੰਗੀ ਨਹੀਂ ਹੋਏਗੀ ਤੇ ਹੋਰ ਕੀ ਹੋਏਗੀ? ਔਰ ਇਹ ਮੈਂ ਸਮਝਦਾ ਚੁਣੀ ਹੋਈ ਸੰਸਥਾ ਦੇ ਮੈਂਬਰਾਂ ਦਾ ਬਹੁਤ ਵੱਡਾ ਅਪਮਾਨ ਕਰਨ ਵਾਲੀ ਗੱਲ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤੋਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ। ਸਾਨੂੰ ਤੇ ਇਹੋ ਜਿਹਾ ਕੰਮ ਕਰਨਾ ਚਾਹੀਦਾ ਕਿ ਕੌਮ ਇਕੱਠੀ ਹੋਵੇ, ਮਜ਼ਬੂਤ ਹੋਵੇ। ਜਿਹੜਾ ਅਸਲੀ ਹੱਲ ਹੈ ਕਿ ਜਿਨ੍ਹਾਂ ਦੀ ਬੀਜੇਪੀ ਦੇ ਨਾਲ ਨੇੜਤਾ ਹੈ, ਕੇਂਦਰ ਦੇ ਨਾਲ ਨੇੜਤਾ ਹੈ, ਜੇ ਉਹਨਾਂ ਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਲੜਨਾ ਚਾਹੁੰਦੇ ਆ ਤੇ ਕੇਂਦਰ ਸਰਕਾਰ ਕੋਲ ਜਾਓ, ਅਸੀਂ ਤਾਂ ਚੋਣਾਂ ਵਾਸਤੇ ਤਿਆਰ ਹਾਂ।
ਅਸੀਂ ਉਦੋਂ ਵੀ ਕਿਹਾ ਸੀ, ਜਦੋਂ ਮਰਜ਼ੀ ਚੋਣਾਂ ਕਰਾ ਲਓ, ਚੋਣਾਂ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਲੋਕਤੰਤਰੀ ਤਰੀਕੇ ਦੇ ਨਾਲ ਆਪਣੀ ਸ਼ਕਤੀ ਦਾ ਜਿਹੜਾ ਉਹ ਇਜ਼ਹਾਰ ਕਰੋ। ਤੁਸੀਂ ਵੀ ਲੋਕਾਂ ਕੋਲੇ ਝੋਲੀ ਅੱਡ ਕੇ ਜਾਓ, ਦੂਜੇ ਵੀ ਜਾਣਗੇ ਤੇ ਜੋ ਸੰਗਤ ਫੈਸਲਾ ਕਰ ਦੇਗੀ ਠੀਕ ਹੈ। ਪਰ ਚੁਣੇ ਹੋਏ ਮੈਂਬਰ ਦੇ ਉੱਤੇ ਉਹਨੂੰ ਕੰਮ ਕਰਨ ਤੋਂ ਰੋਕਣਾ, ਚੁਣੀ ਹੋਈ ਐਗਜ਼ੈਕਟਿਵ ਨੂੰ ਕੰਮ ਕਰਨ ਤੋਂ ਰੋਕਣਾ, ਇਹ ਮੈਂ ਸਮਝਦਾ ਕਿਸੇ ਵੀ ਤਰੀਕੇ ਵਾਜਬ ਨਹੀਂ ਹੈ। ਜਿਸ ਮਕਸਦ ਦੇ ਨਾਲ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ, ਕਿੰਨੀਆਂ ਸ਼ਹਾਦਤਾਂ ਹੋਈਆਂ, ਕਿੰਨੀਆਂ ਵੱਡੀਆਂ ਕੁਰਬਾਨੀਆਂ ਹੋਈਆਂ, ਤੇ ਕੀ ਇਸ ਮਕਸਦ ਵਾਸਤੇ ਕੀਤੀਆਂ ਸੀ ਕਿ ਆਪਾਂ ਕਿਸੇ ਨੂੰ ਮੈਂਬਰ ਬਣਾ ਕੇ ਤੇ ਫਿਰ ਉਹਦੇ ਪਰਿਵਾਰਾਂ ਦੇ ਵਿੱਚ ਜਾ ਕੇ, ਉਹਦੇ ਪਿੰਡ ਦੇ ਵਿੱਚ ਜਾ ਕੇ ਉਹਨੂੰ ਜਲੀਲ ਕਰਨਾ? ਆਪਣੇ ਸ਼ਾਂਤਮਈ ਤਰੀਕੇ ਨਾਲ ਵਿਚਾਰ ਪ੍ਰਗਟ ਕਰਨ ਦਾ ਹਰ ਇੱਕ ਨੂੰ ਹੱਕ ਹੈ, ਪਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਸਮਝਦਾਰ ਨੇ, ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੋਣਾ ਚਾਹੀਦਾ ਕਿ ਭਰਾ ਆਪਸ ਦੇ ਵਿੱਚ ਲੜਨ, ਖਾਨਾ ਜੰਗੀ ਹੋਵੇ। ਇਸ ਕਰਕੇ ਇਹਨਾਂ ਗੱਲਾਂ ਤੋਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ ਕਿ ਲੇਕਿਨ ਜਿਹੜੀ ਵੱਡੀ ਗੱਲ ਹੈ ਉਹ ਮੈਂ ਕੇਂਦਰ ਸਰਕਾਰ ਤੇ ਸੂਬੇ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਿੰਨੇ ਬਲਾਸਟ ਸਟੇਟ ਦੇ ਵਿੱਚ ਹੋ ਗਏ, ਟੋਟਲ ਲਾਲੈਸਨੈਸ ਆ। ਹੁਣ ਤਾਂ ਜਿਹੜੇ ਦੁਕਾਨਾਂ ਲੁੱਟਣ ਜਾਂਦੇ ਆ ਉਹਨਾਂ ਕੋਲੋਂ ਵੀ ਅਸਾਲਟਾਂ ਨਿਕਲ ਆਉਂਦੀਆਂ ਨੇ। ਅੱਗੇ ਤਾਂ ਸੀ ਕੋਈ ਦੇਸੀ ਪਿਸਤੌਲ ਸੀ, ਕੋਈ ਦੂਜਾ ਸੀ, ਤੇ ਇੱਕ ਛੋਟੀ ਦੁਕਾਨ ਲੁੱਟਣ ਗਿਆ ਵੀ ਬੰਦਾ ਅਸਾਲਟ ਚੁੱਕੀ ਫਿਰਦਾ। ਪੰਜਾਬ ਕਿੱਥੇ ਪਹੁੰਚ ਗਿਆ? ਹੁਣ ਹਾਲੇ ਬਲਾਸਟ ਹੋਇਆ ਨਹੀਂ ਤੇ ਤੁਸੀਂ ਜਿਹੜੀ ਆ ਗੱਲ ਟਾਲਣ ਵਾਸਤੇ ਨਾਲ ਦੀ ਨਾਲ ਕਹਿਤਾ ਕਿ ਪਾਕਿਸਤਾਨ ਦਾ ਹੱਥ ਆ, ਇਨਕੁਆਇਰੀ ਹੋ ਗਈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਹਿਲਾਂ ਜਿਹੜੀ ਹੈ ਗੰਭੀਰਤਾ ਦੇ ਨਾਲ ਇਹਦੀ ਜੁਡੀਸ਼ੀਅਲ ਜਾਂਚ ਕਰਾਓ। ਦੋ ਤਰ੍ਹਾਂ ਦੀ ਜਾਂਚ ਹੈ ਕਿ ਇੱਕ ਤਾਂ ਤੁਸੀਂ ਪਛਾਣਨਾ ਕਿ ਬੰਦੇ ਕੌਣ ਹੈ, ਕੀਤਾ ਕਿਹਨਾਂ ਨੇ, ਉਹਦੇ ਨਾਲ ਮਕਸਦ ਨਹੀਂ ਹੱਲ ਹੋਣਾ। ਮਕਸਦ ਹੈ ਕਿ ਸਾਜ਼ਿਸ਼ ਕੀ ਹੈ ਪਿੱਛੇ। ਜਿਹੜੀ ਵੱਡੀ ਸਾਜ਼ਿਸ਼ ਇਸ ਵੇਲੇ ਫੇਰ ਏਜੰਸੀਆਂ ਦੀ ਪੰਜਾਬ ਦੇ ਵਿੱਚ ਪੀਸ ਨੂੰ ਡਿਸਟਰਬ ਕਰਨ ਦੀ ਚੱਲ ਰਹੀ ਹੈ, ਉਹ ਸਾਜ਼ਿਸ਼ ਜਿੰਨੀ ਦੇਰ ਤੱਕ ਨੰਗੀ ਨਹੀਂ ਹੁੰਦੀ, ਫਿਰ ਤੁਸੀਂ ਪੰਜਾਬ ਨੂੰ ਪੁਰਾਣੇ ਹਾਲਾਤਾਂ ਦੇ ਵਿੱਚ ਧੱਕ ਦਿਓਗੇ। ਇਸ ਕਰਕੇ ਇਹਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਵੇ ਤਾਂ ਜੋ ਪਤਾ ਲੱਗੇ ਕਿ ਫੇਰ ਕਿਹੜੀ ਸ਼ਕਤੀ ਜਿਹੜੀ ਹੈ ਉਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣੀ ਚਾਹੀਦੀ ਹੈ। ਇਹ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਦਾ ਜਿਹੜੀਆਂ ਦੁਖਦਾਈ ਘਟਨਾਵਾਂ ਹੋਈਆਂ, ਕਿਉਂਕਿ ਇੱਕ ਪਤਾ ਲੱਗਿਆ ਬਰਨਾਲੇ ਲਾਗੇ ਵੀ ਕਿਤੇ ਕੋਈ ਪਿੰਡ ਦੇ ਵਿੱਚ ਬਲਾਸਟ ਹੋ ਗਿਆ, ਹਾਲੇ ਕਾਰਨ ਤਾਂ ਨਹੀਂ ਪਤਾ ਲੱਗੇ, ਪਰ ਇਹ ਕੋਈ ਚੰਗੀਆਂ ਜਿਹੜੀਆਂ ਖਬਰਾਂ ਤਾਂ ਨਹੀਂ ਹੈ ਕਿ ਤਿੰਨ ਮੰਜ਼ਲੀ ਪੂਰਾ ਘਰ ਹੀ ਉੱਡ ਗਿਆ। ਇਹੋ ਜਿਹੀ ਕਿਹੜੀ ਸ਼ਕਤੀਸ਼ਾਲੀ ਚੀਜ਼ ਸੀ? ਉਹ ਤਾਂ ਚਲੋ ਸ਼ਾਮ ਤੱਕ ਕਲੀਅਰ ਹੋਏਗਾ ਵੀ ਕੀ ਸੀਗਾ। ਪਰ ਇੱਥੇ ਬਲਾਸਟ ਹੋ ਗਿਆ, ਉੱਥੇ ਬਲਾਸਟ ਹੋ ਗਿਆ, ਥਾਣੇ ਤੇ ਬਲਾਸਟ ਹੋ ਗਿਆ, ਇੰਟੈਲੀਜੈਂਸ ਦੇ ਹੈੱਡਕੁਆਟਰ ਤੇ ਬਲਾਸਟ ਹੋ ਗਿਆ। ਇਹ ਕੋਈ ਸੂਬੇ ਦੇ ਚੰਗੇ ਸੰਕੇਤ ਵਾਲੇ ਪਾਸੇ ਕੰਮ ਨਹੀਂ ਜਾਂਦਾ। ਇਸ ਕਰਕੇ ਇਹਨਾਂ ਗੱਲਾਂ ਤੋਂ ਜਿਹੜਾ ਹੈਗਾ ਸਰਕਾਰਾਂ ਨੂੰ ਚਿੰਤਤ ਹੋਣਾ ਚਾਹੀਦਾ।